ਮਦਦ ਕਰੋ ਕਿ ਬਕਸੇ ਨੂੰ ਖੋਲ੍ਹ ਕੇ ਮਦਦ ਲਾ ਦੇਣਾ ਹੈ ਤੁਹਾਨੂੰ ਸੁਣ ਕੇ ਬਾਕੀ ਦੱਲਣੇ ਪਰ ਉਹ ਨਹੀਂ ਜਾਉਣੀ ਨਾ ਉਹ ਮੇਰੇ ਪਾਸੇ ਵੀ ਜਿੰਨੇ ਚੀਜ਼ਾਂ ਘੱਟ ਕੰਮ ਨਾਲ ਹਾਰਾ ਕਿਤੇ ਆਲੇ ਕੇ ਅੱਜ ਇਹ ਮਿਤੀ 24 ਦਨ ਬਚੀ ਨੂੰ ਜਿਹੜੀ ਖੰਨਾ ਰੋਡ ਦੇ ਉੱਤੇ ਬੰਦਨਾਂ ਦੇ ਜੁਐਲਰ ਸ਼ਾਪ ਸੀ ਜਿਹੜੀ ਉੱਥੇ ਇੱਕ ਨਾਮ ਨੂੰ ਵਿਅਕਤੀ ਕ੍ਰੇਡਿਟਾਕਾਰ ਦੇ ਵਿੱਚ ਆਇਆ ਸੀ ਜਿਸ ਨੇ ਇੱਕ ਜੁਵਲਰ ਦੀ ਦੁਕਾਨ ਦੇ ਵਿੱਚ ਮੁੰਦਰੀਆਂ ਵਾਲਾ ਡੱਬਾ ਮੁੰਦਰੀਆਂ ਦੇਖਣ ਦੇ ਵਨ ਜਿਹੜਾ ਚੈੱਕ ਕਰ ਰਿਹਾ ਸੀ ਪੰਜਰ ਤਿੰਨ ਜਰਮੈਂਟ ਬੈਠਣ ਤੋਂ ਬਾਅਦ ਉਹਨਾਂ ਮੁੰਦਰੀਆਂ ਵਾਲਾ ਡੱਬਾ ਲੈ ਗਿਆ ਕ੍ਰੇਡਿਟਾਕਾਰ ਲਗਾ ਮੌਕੇ ਤੋਂ ਭੱਜ ਗਿਆ ਜਿਹੜੀ ਮੁਕਦਮੇ ਦੀ ਜਿਹੜੀ ਸੁਹੀਨਤਾ ਨੂੰ ਦੇਖਦੇ ਸਾਡੇ ਮਾਨਯੋਗ ਐਸਐਸਪੀ શ્રી ਜੁਤੀ যাদਬ ਆਈਪੀਐਫਐਸਐਸਪੀ ਖੰਨਾ ਸਾਹਿਬ ਨੇ ਜਿਹੜੀਆਂ ਪੰਜ ਪਾਰਟੀਆਂ ਸਦਿਆਂ ਬਣਾਈਆਂ ਗਈਆਂ ਐਸ ਐਚਓ ਸਮਰਾਲਾ ਸਰਪੰਤਰ ਸਿੰਘ ਦੀ ਤੇ ਇੱਕ ਸੀਏ ਜਾਰ ਹਰਦੀਪ ਸਿੰਘ ਜਿਹੜੇ ਪਹਿਲਾਂ ਇੱਥੇ ਉਸ ਜੁਰਾ ਗਿਆ ਸਰ ਗੁਰਮੀਤ ਸਿੰਘ ਇਹਨਾਂ ਦੀ ਰਹਿਮਾਈ ਜਿਹੜੀਆਂ ਸੈਂਸਟਿਵਿਕ ਤੇ ਹਿਮਨ ਇੰਟੈਲੀਜੈਂਸ ਹੂ ਜਿਹੜਾ ਟ੍ਰੇਸ ਕਰਦੇ ਹੋਏ ਇਹਨੂੰ ਤੇ ਜਿਹੜਾ ਇਹ ਮੁੱਲਜੋ ਦੀ ਪਛਾਣ ਜਿਹੜੀ ਆ ਇਫਜਰ ਰਹਿਮਤ ਪੁੱਤਰ ਅਬਦਲ ਮਲਕ ਜਿਹੜਾ ਲੁਧਿਆਣਾ ਦਾ ਰਹਿਣ ਵਾਲਾ ਸੀ ਇਸ ਨੂੰ ਅਰੈਸਟ ਕਰਕੇ ਜਿਹੜਾ ਉਹਨੇ ਸੋਨਾ ਜਿਹੜਾ ਇੱਥੋਂ ਲੈ ਗਿਆ ਸੀ ਕਿਸੇ ਉੱਤੇ ਜੁਲਰ ਨੂੰ ਵੇਚਿਆ ਸੀ ਉਹਨੇ ਅੱਗੇ ਜਿਹੜਾ ਢਾੜ ਲਿਆ ਸੀ ਇਸ ਤੋਂ ਘਰੋਂ ਜਿਹੜਾ 2 ਲੱਖ ਰੁਪਿਆ ਸੋਨਾ ਵੇਚਿਆ ਜਿਹੜਾ ਨਾ ਉਹਦਾ ਬਰੰਦ ਕੀਤਾ ਗਿਆ ਇਸ ਤੋਂ ਬਿਨਾਂ ਜੁਲਰ ਦੀਆਂ ਉਹ ਡਬਾ ਸੀ ਜਿਹਦੇ ਵਿੱਚ ਮੁੰਦਰੀਆਂ ਸੀ 8 ਮੁੰਦਰੀਆਂ ਉਹ ਵੀ ਬਰੰਦ ਕੀਤੀਆਂ ਗਏ ਤੇ ਇਹਦਾ 2 ਦਿਨ ਦਾ ਰਿਮਾਂਡ ਹੈ ਸਾਡੇ ਕੋਲ ਪੁਲਿਸ ਰਿਮਾਂਡ ਹੋਰ ਵੀ ਇਹ ਤੋਂ ਐਮਸਰਾਗ ਲੱਗਣ ਦੀ ਸੰਭਾਵਨਾ ਇਹ ਚੈੱਕ ਕਰਾਂ ਕੋਈ ਹੋਰ ਇਨਹੀ ਜੁਗਵਾਰਦਾ ਤਾਂ ਨਹੀਂ ਪੈਣਾ ਕਿਸੇ ਵਰਦਾ ਤੋਂ ਨਜਾਮ ਦਿੰਦਾ ਚੋਰੀ ਕਰਨ ਤੋਂ ਪਹਿਲਾਂ ਇਹਨੇ ਦੇਖੀ ਵੀ ਕੀਤੀ ਹੈ ਜੀ ਇਹਨੇ ਇੱਕ ਦਿਨ ਪਹਿਲਾਂ ਆ ਦੇਖੀ ਵੀ ਕੀਤੀ ਹੈ ਉਥੇ ਦੁਕਾਨ ਦੇ ਇੱਕ ਦਿਨ ਪਹਿਲਾਂ ਦੇਖੀ ਵੀ ਕਰਕੇ ਗਿਆ ਇਹ ਗੱਡੀ ਇਹ ਆਪਣੀ ਸੀ ਜੀ ਬੱਸ ਗੱਡੀ ਇਹਦੀ ਆਪਣੀ ਸੀ ਨੰਬਰ ਇਹਨੇ ਫੇਕ ਲਾਇਆ ਸੀ ਗੱਡੀ ਤੇ ਨੰਬਰ ਫੇਕ ਲਾਇਆ ਸੀ ਉਹ ਨੰਬਰ ਪਲੇਟ ਵੀ ਜਿਹੜੀ ਫੇਕ ਬਣਾਉਂਦੀ ਸੀ ਇਸ ਤੋਂ ਬਿਨਾ ਥੋੜੇ ਮਾਦੇਮ ਰੀ ਵੀ ਦੱਸਣਾ ਚਾਹਨਾ ਕਿ ਇਸ ਦੇ ਵਿੱਚ ਵੀ ਪਬਲਿਕ ਦਾ ਪੂਰਾ ਸਹਿਯੋਗ ਮਿਲਿਆ ਤੇ ਥੋੜਾ ਪੂਰਾ ਸਹਿਯੋਗ ਮਿਲਿਆ ਕਿਉਂਕਿ ਜਿਹੜੀਆਂ ਫੋਟੋਆਂ ਅਸੀਂ ਸਾਰੇ ਗਰੁੱਪਾਂ ਦੇ ਵਿੱਚ ਪਾਈਆਂ ਅਸੀਂ ਲਗਭਗ ਸਾਰੇ ਸਾਡੇ ਪੰਜਾਬ ਦੇ ਵਿੱਚ ਗੀਆਂ ਤੇ ਸਾਡੇ ਬਹੁਤ ਹੀ ਜਿਹੜੇ ਜੈਂਟਲਮੈਨ ਫੱਦਿਆ ਰਹਣ ਸਾਨੂੰ ਦੋ ਤਿੰਨ ਜਿਹੜੇ ਅੱਡ ਅੱਡ ਤਰ੍ਹਾਂ ਦੇ ਫੋਨ ਆਏ ਆ ਵੀ ਇਹ ਫਲਾਨਾ ਬੰਦਾ ਹੋ ਸਕਦਾ ਜਿਹਦੀ ਫੇਸ ਮਿਲਦਾ ਜਲਦੋਂ ਸੀ ਅਸੀਂ ਇਸ ਤੋਂ ਬਿਨਾ ਵੀ ਇੱਕ ਦੋ ਬੰਦੇ ਹੋਰ ਚੈੱਕ ਕੀਤੇ ਆ ਇੱਕ ਸ਼੍ਰੀ ਮੁਖਸਰ ਸਾਹਿਬ ਦਾ ਅਸੀਂ ਬੰਦਾ ਤੇ ਜਿਸ ਦਿਨ ਦੀ 24 ਤਰੀਕ ਦੀ ਇਨਸੀਡੈਂਟ ਹੋਈ ਆ ਉਸ ਦਿਨ ਦੀ ਸਾਡੀਆਂ ਟੀਮਾਂ ਬੜੀ ਹੀ ਲਗਨ ਤੇ ਮਿਹਨਤ ਦੇ ਨਾਲ ਲੱਗਿਆ ਸੀ ਤਾਂ ਹੀ ਇਸ ਸ਼ਿਟੀ ਦਾ ਬੰਦੇਆ ਜਿਹੜਾ ਇਹਨੂੰ ਏਡੀ ਥੋੜੇ ਦਿਨਾਂ ਦੇ ਵਿੱਚ ਹੀ ਅਰੈਸਟ ਕਰ ਲਿਆ ਪਹਿਲਾਂ ਵੀ ਕੋਈ ਰਿਪੋਰਟ ਹੈ ਨਹੀਂ ਇਹਦਾ ਨਹੀਂ ਹਜੇ ਤੱਕ ਨਹੀਂ ਅਜੇ ਜਿਹੜੀ ਤਫ਼ਤੀਸ਼ ਹੋਏਗਾ ਉਹਨਾਂ ਇਹਦਾ ਜਿਹੜਾ ਉੱਥੇ ਸੰਬੰਧਤ ਥਾਣੇ ਤੋਂ ਪਰਚਾ ਕੱਟ ਗਿਆ ਦਾ ਕ੍ਰਿਮੀਨਲ ਰਿਕਾਰਡ ਬਾਰੇ ਵੀ ਪਤਾ ਨਾ ਨਸ਼ਾ ਵਗੈਰਾ ਵੀ ਕਰਦਾ ਸੀ ਨਸ਼ਾ ਡਿਪੈਕਸ਼ਨ ਦੀ ਦਵਾਈ ਵਗੈਰਾ ਲੈ ਰਿਹਾ ਤਾਂ ਇਹ ਕੰਮ ਬਣਾਇ ਜਿਹੜਾ ਇਹ ਨੈਟਵਰਕ ਦਾ ਟੈਂਪਰਿੰਗ ਦਾ ਮੁੱਢਲੀ ਜਾਂ ਚੱਲ ਰਿਹਾ। ਵੀ ਇਹ ਡਿਪਰੈਕਸ਼ਨ ਦੀ ਦਵਾਈ ਵੀ ਲੈ ਰਿਹਾ ਬੰਦਾ ਹੈ। ਉਸ ਤੋਂ ਬਿਨਾਂ ਜਿਹੜਾ ਨਾ ਘਰ ਦੀ ਕੋਈ ਮਜ਼ਦੂਰੀਆਂ ਵੀ ਮੇਰੇ ਸਿਰ ਉੱਤੇ ਹੈ। ਇਹਦੇ ਜਿਹੜੇ ਕੋਈ ਪਰਿਵਾਰ ਦੇ ਗਾਇਦੇ ਗਹਿਣੇ ਗੁੰਨੇ ਰੱਖੇ ਸੀ ਮੈਂ ਉਹ ਵੀ ਛਡਾਣੇ ਸੀ। ਕੋ ਕਿਸੇ ਦੇ ਮਕਾਨ ਦੀ ਦੇਣੀ ਕੋਈ। ਉਹ ਇਹ ਨਾ ਮਜੂਰ ਹੈ। ਇਹਨਾਂ ਦਾ ਇਹਦਾ ਕਹਿਣਾ ਹੈ। ਪਰ ਇਹਨਾਂ ਇਹ ਹੀ ਅਰਨਾਲਾ ਕੰਮ ਦੇਖਿਆ ਵੀ ਮੈਂ ਮੜੀ ਛੇਤੀ ਜਿਹੜਾ ਵੀਰ ਬਣ ਜੂ। ਇਹਨੇ ਸੋਨਾ ਕਿੱਥੇ ਵੇਚਿਆ ਜਦੋਂ? ਇਹਨੇ ਸੋਨਾ ਉੱਥੇ ਲੁਧਿਆਣੇ ਜਿਹੜਾ ਸਰਾਫਾ ਬਾਜ਼ਾਰ ਹੈ ਉੱਥੇ ਵੇ ਉਦੇ ਬਾਰੇ ਵੀ ਅਸੀਂ ਤਕੀਕਤ ਕਰਾਂ। ਉਹਦੇ ਬਾਰੇ ਇਹ ਕਿਹੜਾ ਇਹ ਕਿਹੜਾ ਨਜ਼ਰ ਕਿ ਨਜ਼ਰ ਕੋਲ ਖੋਲ ਕੇ ਬਦਲ ਜਾਣਾ ਡਾਊਨਲੋਡ ਕਰੋ। ਆਪਾਂ ਜੁਣਨ ਕਰ ਬਾਕੀ ਡਾਊਨਲੋਡ ਕਰੋ। What are down in the we kaise ਆਰਾ ਕਿਤੇ ਨਾਲ ਤੇ ਇੱਥੇ ਉਹ ਵੀ ਵਾਲੇ ਇਹ ਮਿਤੀ 24 ਦਨ 25 ਨੂੰ ਜਿਹੜੀ ਖੰਨਾ ਰੋਡ ਦੇ ਉੱਤੇ ਬੰਦਨਾਂ ਦੇ ਜੁਡਲਰ ਸ਼ਾਪ ਸੀ ਜਿਹੜੀ ਉੱਥੇ ਇੱਕ ਨਾਮ ਨੂੰ ਵਿਅਕਤੀ ਕ੍ਰਿਡਿਟਾਕਾਰ ਦੇ ਵਿੱਚ ਆਇਆ ਸੀ ਜਿਸ ਨੇ ਇੱਕ ਜੁਵਲਰ ਦੀ ਦੁਕਾਨ ਦੇ ਵਿੱਚ ਮੁੰਦਰੀਆਂ ਵਾਲਾ ਡੱਬਾ ਮੁੰਦਰੀਆਂ ਦੇਖਣ ਦੇ ਵਨ ਜਿਹੜਾ ਚੈੱਕ ਕਰ ਰਿਹਾ ਸੀ ਪੰਜਰ ਤਿੰਨ ਜਰਮੈਂਟ ਬੈਠਣ ਤੋਂ ਬਾਅਦ ਉਹਨੇ ਮੁੰਦਰੀਆਂ ਵਾਲਾ ਡੱਬਾ ਲੈ ਕੇ ਕ੍ਰਿਡਿਟਾਕਾਰ ਲਗਾ ਮੌਕੇ ਤੋਂ ਭੱਜ ਗਿਆ ਜਿਹੜੀ ਮੁਕਦਮੇ ਦੀ ਜਿਹੜੀ ਹੈ ਸੰਗੀਨਤਾ ਨੂੰ ਦੇਖਦੇ ਸਾਡੇ ਮਾਨਯੋਗ ਐਸਐਸਪੀ ਫਰੀ ਯੂਤੀ ਜਾਦਵ ਆਈਪੀਐਫਐਸਐਸਪੀ ਖੰਨਾ ਸਾਹਿਬ ਨੇ ਜਿਹੜੀ ਆ ਪੰਜ ਪਾਰਟੀਆਂ ਸਾਡੀਆਂ ਬਣਜਾਂਗੀਆਂ ਐਸ ਐਚਓ ਸਮਰਾਲਾ ਸਰ ਪਵਿੱਤਰ ਸਿੰਘ ਦੀ ਤੇ ਇੱਕ ਸੀਏ ਜਾਲ ਸਰਦੀਪ ਸਿੰਘ ਤੇ ਜਿਹੜੇ ਪਹਿਲਾਂ ਇੱਥੇ ਉਸ ਜੁਰਾ ਕੇ ਗਏ ਸਰ ਗੁਰਬੀਰ ਸਿੰਘ ਇਹ ਨਦੀ ਰਹਿਨਮਾਈ ਜਿਹੜੀਆਂ ਸੈਂਸਟਿਵਿਕ ਤੇ ਹਿਮਨ ਇੰਟੈਲੀਜੈਂਸੀ ਜਿਹੜਾ ਟ੍ਰੇਸ ਕਰਦੇ ਹੋਏ ਇਹਨੂੰ ਤੇ ਜਿਹੜਾ ਇਹ ਮੌਲਜੋ ਦੀ ਪਛਾਣ ਜਿਹੜੀ ਆ ਇਹ ਫਿਊਰ ਰਹਿਮਨ ਪੁੱਤਰ ਅਫਦਲ ਮਲਕ ਇਹੜਾ ਲੁਧਿਆਣਾ ਦਾ ਰਹਿਣ ਵਾਲਾ ਸੀ। ਇਸ ਨੂੰ ਅਰੈਸਟ ਕਰਕੇ ਜਿਹੜਾ ਉਹਨੇ ਸੋਨਾ ਜਿਹੜਾ ਇੱਥੋਂ ਲੈ ਗਿਆ ਸੀ ਕਿਸੇ ਉੱਤੇ ਜੂਲਰ ਨੂੰ ਵੇਚਿਆ ਸੀ ਉਹਨੇ ਅੱਗੇ ਜਿਹੜਾ ਢਾਲ ਲਿਆ ਸੀ ਇਸ ਤੋਂ ਘਰੋਂ ਜਿਹੜਾ 2 ਲੱਖ ਰੁਪਿਆ ਸੋਨਾ ਵੇਚਿਆ ਜਿਹੜਾ ਨਾ ਉਹਦਾ ਬਰੰਦ ਕੀਤਾ ਗਿਆ। ਇਸ ਤੋਂ ਬਿਨਾਂ ਜੂਲਰ ਦੀਆਂ ਉਹ ਡੱਬਾ ਸੀ ਜਿਹਦੇ ਵਿੱਚ ਮੁੰਦਰੀਆਂ ਸੀ 8 ਮੁੰਦਰੀਆਂ ਉਹ ਵੀ ਬਰੰਦ ਕੀਤੀਆਂ ਗਿਆਂ। ਇਹਦਾ ਦੋ ਦਿਨ ਦਾ ਪਰਮਾਰਡ ਹੈ ਸਾਡੇ ਕੋਲ ਪੁਲਸਮਾਨ। ਹੋਰ ਵੀ ਇਹਦੋਂ ਐਮ ਸਰਾਕ ਮਗਨ ਦੀ ਸੰਭਾਵਨਾ ਇਹ ਚੈੱਕ ਕਰ ਰਹੇ ਕੋਈ ਹੋਰ ਇਹਹੀ ਜਿਗਵਾਰਦਾ ਤਾਂ ਨਹੀਂ ਪਹਿਲਾਂ ਕਿਸੇ ਵਰਦਾ ਤੋਂ ਜਾਣ ਦਿੰਦਾ ਚੋਰੀ ਕਰਨ ਤੋਂ ਪਹਿਲਾਂ ਇਹਨੇ ਦੇਖੀ ਵੀ ਕੀਤੀ ਜੀ ਇਹਨੇ ਇੱਕ ਦਿਨ ਪਹਿਲਾਂ ਰੇਕੀ ਵੀ ਕੀਤੀ ਹੈ ਉਥੇ ਦੁਕਾਨ ਦੇ ਇੱਕ ਦਿਨ ਪਹਿਲਾਂ ਰੇਕੀ ਵੀ ਕਰਕੇ ਗਿਆ ਇਹ ਗੱਡੀ ਇਹ ਆਪਣੀ ਸੀ ਜੀ ਗੱਡੀ ਇਹਦੀ ਆਪਣੀ ਸੀ ਨੰਬਰ ਇਹਨੇ ਫੇਕ ਲਾਇਆ ਸੀ ਗੱਡੀ ਤੇ ਨੰਬਰ ਫੇਕ ਲਾਇਆ ਸੀ ਉਹ ਨੰਬਰ ਪਲੇਟ ਵੀ ਜਿਹੜੀ ਫੇਕ ਆ ਬਣਾਉਂਦੀ ਸੀ ਜੀ ਇਸ ਤੋਂ ਬਿਨਾ ਥੋੜੇ ਮਾਦੇਵਰੀ ਨੇ ਵੀ ਦੂਸਰਾ ਜਨਾ ਕਿ ਇਸ ਦੇ ਵਿੱਚ ਵੀ ਪਬਲਿਕ ਦਾ ਪੂਰਾ ਸਹਿਯੋਗ ਮਿਲਿਆ ਤੇ ਥੋੜਾ ਪੂਰਾ ਸਹਿਯੋਗ ਮਿਲਿਆ ਕਿਉਂਕਿ ਜਿਹੜੀਆਂ ਫੋਟੋਆਂ ਆ ਸੀ ਸਾਰੇ ਗਰੁੱਪਾਂ ਦੇ ਵਿੱਚ ਪਾਈਆਂ ਸੀ ਲਗਭਗ ਸਾਰੇ ਸਾਡੇ ਪੰਜਾਬ ਦੇ ਵਿੱਚ ਗਿਣਿਆ ਤੇ ਸਾਡੇ ਬਹੁਤ ਹੀ ਜਿਹੜੇ ਜੈਂਟਲਮੈਨ ਬਧਿਆਰੇ ਸਾਨੂੰ ਦੋ ਤਿੰਨ ਜਿਹੜੇ ਅੱਡ ਅੱਡ ਤਰ੍ਹਾਂ ਦੇ ਫੋਨ ਆਏ ਆ ਵੀ ਇਹ ਫਲਾਣਾ ਬੰਦਾ ਹੋ ਸਕਦਾ ਜਿਹਦੀ ਫੇਸ ਮਿਲਦਾ ਜਲਦੋਂ ਸੀ ਅਸੀਂ ਇਸ ਤੋਂ ਬਿਨਾ ਵੀ ਇੱਕ ਦੋ ਬੰਦੇ ਹੋਰ ਚੈੱਕ ਕੀਤੇ ਆ ਇੱਕ ਸ਼੍ਰੀ ਮੁਖਸਰ ਸਾਹਿਬ ਦਾ ਸੀ ਬੰਦਾ ਤੇ ਜਿਸ ਦਿਨ ਦੀ 24 ਤਰੀਕ ਦੀ ਇਨਸੀਡੈਂਟ ਹੋਈ ਆ ਉਸ ਦਿਨ ਦੀ ਸਾਡੀਆਂ ਟੀਮਾਂ ਬੜੀ ਹੀ ਲਗਨ ਤੇ ਮਿਹਨਤ ਦੇ ਨਾਲ ਲੱਗੀਆਂ ਸੀ ਤਾਂ ਹੀ ਇਸ ਚਿੱਟੀ ਦਾ ਬੰਦੇਆ ਜਿਹੜਾ ਇਹਨੂੰ ਏਡੀ ਥੋੜੇ ਦਿਨਾਂ ਦੇ ਵਿੱਚ ਹੀ ਅਰੈਸਟ ਕਰ ਲਿਆ ਅੱਲਾ ਵੀ ਰਿਪੋਰਟ ਹੈ ਨਹੀਂ ਵੀ ਇਹਦਾ ਨਹੀਂ ਹਜੇ ਤੱਕ ਨਹੀਂ ਰਿਜਿਡੀ ਤਪੀਸ਼ ਕੋਈ ਘੋਣ ਹੈ ਇਹਦਾ ਜਿਹੜਾ ਉੱਥੇ ਸਬੰਧਤ ਥਾਣੇ ਤੋਂ ਪਰਚਾ ਕੱਟ ਗਿਆ ਦਾ ਕ੍ਰਿਮੀਨਲ ਰਿਕਾਰਡ ਬਾਰੇ ਵੀ ਪਤਾ ਨਹੀਂ ਨਸ਼ਾ ਕਰ ਰਿਹਾ ਵੀ ਕਰਦਾ ਸੀ ਨਸ਼ਾ ਡਿਪੈਕਸ਼ਨ ਦੀ ਦਵਾਈ ਵਗੈਰਾ ਲੈ ਰਿਹਾ ਤਾਂ ਕੀ ਕਰ ਬਣਾਈ ਜਿਹੜਾ ਇਹ ਨਾ ਬੜਾ ਬੜਾ ਡਬਲ ਟੈਂਪਰ ਕਰਦਾ ਮੁੱਢੀ ਜਾਂ ਕੁਤਰਾ ਕਰਦਾ ਵੀ ਇਹ ਡਿਪਰੈਸ਼ਨ ਦੀ ਦਵਾਈ ਵੀ ਲੈ ਰਿਹਾ ਬੰਦਾ ਹੈ ਉਸ ਤੋਂ ਬਿਨਾਂ ਜਿਹੜਾ ਨਾ ਘਰ ਦੀ ਕੋ ਮਜ਼ਦੂਰੀਆਂ ਆ ਵੀ ਮੇਰੇ ਸਰ ਉੱਤੇ ਹੈ ਇਹਦੇ ਜਿਹੜੇ ਕੋ ਪਰਿਵਾਰ ਦੇ ਗਾਇਦੇ ਗਹਿਣੇ ਗੁਨੇ ਰੱਖੇ ਸੀ ਮੈਂ ਉਹ ਵੀ ਛਡਾਣੇ ਸੀ ਕੋ ਕਿਸ ਦੀ ਮਕਾਨ ਦੀ ਦੇਣੀ ਕੋ ਇਹ ਇਹ ਨਾ ਮਜੂਰ ਹੈ ਇਹਨਾਂ ਦਾ ਇਹਦਾ ਕਹਿਣਾ ਹੈ ਉਹਦੇ ਨਾਲ ਇਹ ਜੀ ਅਰਨਾਲਾ ਕੰਮ ਦੇਖਿਆ ਵੀ ਮੈਂ ਬੜੀ ਛੇਤੀ ਜਿਹੜਾ ਵੀਰ ਬਣ ਜਾਉ ਇਹਨੇ ਸੋਨਾ ਕਿੱਥੇ ਵੇਚਿਆ ਜੀ ਇਹਨੇ ਸੋਨਾ ਉੱਥੇ ਲੁਧਿਆਣੇ ਜਿਹੜਾ ਸਰਾਫਾ ਬਾਜ਼ਾਰ ਹੈ ਉੱਥੇ ਵੇਚਿਆ ਸੀ ਉਦੇ ਬਾਰੇ ਵੀ ਅਸੀਂ ਤਕੀਕਤ ਕਰਾਂਗੇ। ਜੇ